ਬਈ ਇਸ ਨੂੰ ਕਹਿੰਦੇ ਨੇ ਕਾਰਵਾਈ। 1.5 ਘੰਟੇ ਦੇ ਆਪਰੇਸ਼ਨ ਤੋਂ ਬਾਅਦ ਪੰਜ ਬਦਮਾਸ਼ਾਂ ਨੂੰ ਘਰ ਦੇ ਵਿੱਚੋਂ ਦੇਖ ਲਓ ਕਿਹੜੇ ਤਰੀਕੇ ਦੇ ਨਾਲ ਕਾਬੂ ਕੀਤਾ ਗਿਆ ਹੈ। ਬਟਾਲਾ ਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਗੋਲੀਬਾਰੀ ਕਰਦੇ ਸੀ ਹਮਲਾਵਰ, ਪਰ ਦੇਖ ਲਓ ਪੰਜ ਬਦਮਾਸ਼ਾਂ ਨੂੰ ਪੁਲਿਸ ਨੇ ਵੀ ਕਿਸ ਤਰੀਕੇ ਦੇ ਨਾਲ ਪੌੜੀਆਂ ਲਗਾ ਕੇ ਘਰ ਦੇ ਅੰਦਰੋਂ ਬਰਾਮਦ ਕੀਤਾ ਹੈ। ਤਾਂ 1.5 ਘੰਟੇ ਆਪਰੇਸ਼ਨ ਚੱਲਦਾ ਇਹਨਾਂ ਨੂੰ ਗ੍ਰਿਫਤਾਰ ਕਰਨ ਦਾ, ਜਿਸ ਦੇ ਵਿੱਚ ਸੀਆਈਏ ਸਟਾਫ ਜਿਹੜਾ ਮੁੱਖ ਭੂਮਿਕਾ ਨਿਭਾਉਂਦਾ ਹੈ, ਜਿਸ ਦੇ ਇੰਚਾਰਜ ਤੇ ਕਰਮਚਾਰੀ ਛੱਤਾਂ ਤੇ ਚੜ੍ਹ ਜਾਂਦੇ ਨੇ ਤੇ ਬਦਮਾਸ਼ਾਂ ਨੂੰ ਪੌੜੀਆਂ ਲਾ ਕੇ ਕਾਬੂ ਕਰਦੇ ਨੇ। ਤਾਂ ਆਪਰੇਸ਼ਨ ਦੇ ਵਿੱਚ ਪੁਲਿਸ ਦੇ ਕਰੀਬ 25 ਤੋਂ 30 ਕਰਮਚਾਰੀ ਮੌਜੂਦ ਹੁੰਦੇ ਨੇ। ਸ਼ਹਿਰ ਦੇ ਅੰਦਰ ਇੱਕ ਘਰ ਨੂੰ ਜਿਹੜਾ ਘੇਰਦੇ ਨੇ। ਪੁਲਿਸ ਨੇ ਪਹਿਲਾਂ ਇੱਕ ਬਦਮਾਸ਼ ਨੂੰ ਗ੍ਰਿਫਤਾਰ ਕੀਤਾ, ਫਿਰ ਉਸਦੇ ਚਾਰ ਸਾਥੀ ਜਿਹੜੇ ਹੋਰ ਸੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਹੈ। ਤਾਂ ਜਾਣਕਾਰੀ ਦੇ ਅਨੁਸਾਰ ਕੁਝ ਅਪਰਾਧਿਕ ਛਵੀ ਵਾਲੇ ਨੌਜਵਾਨ ਜਿਹੜੇ ਨੇ।